ਉਗਲ ਕਲ ਨੇ ਬਾਲੀਵੁੱਡ اداکار ਤਰਮਿੰਦਰ ਦੀ ਇਹ ਖਬਰ ਕਿ ਖੰਨਾ ਤੋਂ 15 ਕਿਲੋਮੀਟਰ ਦੂਰ ਪਿੰਡ ਨਸਰਾਲੀ ਵਿਖੇ ਜਨਮ ਹੋਇਆ। ਜਿਦਾ ਜ਼ਿਕਰ ਤਰਮਿੰਦਰ ਕਈ ਵਾਰ ਆਪਣੀ ਇੰਟਰਵਿਊਜ਼ ਦੇ ਵਿੱਚ ਵੀ ਕਰ ਚੁੱਕੇ ਨੇ। ਸੋ ਪਿੰਡ ਨਸਰਾਲੀ ਦੇ ਰਿਟਾਇਰਡ ਅਧਿਆਪਕ ਮਾਸਟਰ ਜਤਵੰਤ ਸਿੰਘ ਨੇ ਦੱਸਿਆ ਕਿ ਤਰਮਿੰਦਰ ਦੇ ਪਿਤਾ ਮਾਸਟਰ ਕੇਵਲ ਕ੍ਰਿਸ਼ਨ ਸਿੰਘ ਪਿੰਡ ਦੇ ਵਿੱਚ ਟੀਚਰ ਦੇ ਤੌਰ ਤੇ ਪੜਾਉਣ ਦੇ ਲਈ ਨਿਯੁਕਤ ਹੋਏ ਸਨ। ਤਰਮਿੰਦਰ ਦਾ ਜਨਮ ਇਸੇ ਪਿੰਡ ਦੇ ਵਿੱਚ ਹੋਇਆ। ਉੱਥੇ ਉਹਨਾਂ ਛੱਤ ਵਾਲਾ ਘਰ ਵੀ ਦਿਖਾਇਆ ਜਿਸ ਦੇ ਵਿੱਚ ਤਰਮਿੰਦਰ ਦੇ ਪਿਤਾ ਰਹਿੰਦੇ ਸਨ। ਤੇ ਇਹ ਘਰ ਹੁਣ ਇੱਕ ਪਿੰਡ ਦੇ ਇੱਕ ਵਿਅਕਤੀ ਪੰਡਿਤ ਵਿਜੇ ਕੁਮਾਰ ਦਾ ਜਿਸ ਦੇ ਵੀਰ ਤਰਮਿੰਦਰ ਦਾ ਜਨਮ ਹੋਇਆ। ਸੋ ਦੱਸਦੇ ਕਿ ਜਨਮ ਤੋਂ 2 ਸਾਲ ਤੱਕ ਤਰਮਿੰਦਰ ਦਾ ਪਰਿਵਾਰ ਇੱਥੇ ਰਹਿੰਦਾ ਰਿਹਾ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਤਰਮਿੰਦਰ ਦੇ ਪਿਤਾ ਦੀ ਬਦਲੀ ਸਾਹਨੇਵਾਲ ਹੋ ਗਈ ਸੀ। ਉਹਨਾਂ ਇਹ ਵੀ ਦੱਸਿਆ ਕਿ ਤਰਮਿੰਦਰ ਕਦੇ ਵੀ ਪਿਛਲੇ ਕੋਈ ਸਾਲਾਂ ਵਿੱਚ ਇਸ ਪਿੰਡ ਦੇ ਵਿੱਚ ਨਹੀਂ ਰਹੇ। ਜਿਸ ਦੇ ਕਾਰਨ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਸੋ ਮਾਸਟਰ ਜਸਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਾਸੀ ਤਰਮਿੰਦਰ ਸਿੰਘ ਦੇ ਠੀਕ ਹੋਣ ਦੀ ਕਾਮਨਾ ਕਰਦੇ ਹਨ। ਇਹ ਗੱਲ ਆਥੈਂਟਿਕ ਇਸ ਕਰਕੇ ਵੀ ਮੰਨੀ ਜਾਂਦੀ ਹੈ ਕਿ ਤਰਮਿੰਦਰ ਆਪਕਈ ਇੰਟਰਵਿਊ ਦੇ ਵਿੱਚ ਮੰਨਿਆ ਵੀ ਮੇਰਾ ਵਰਤਾ ਨਸਾਲੀ ਪਿੰਡ ਚੋਂ ਆ ਜਿਲ੍ਹਾ ਲੁਧਿਆਣਾ ਤਹਿਸੀਲ ਖੰਨਿਆਂ ਦੇ ਵਿੱਚ ਉਹਨਾਂ ਦੇ ਫਾਦਰ ਕੇਵਲ ਕ੍ਰਿਸ਼ਨਦੇਵਾਲ ਜੀ ਸਾਡੇ ਇੱਥੇ ਡੇ ਬੋਰਡਿੰਗ ਸਕੂਲ ਆ ਉੱਥੇ ਪੜਾਉਂਦੇ ਰਹੇ ਨੇ ਉਹ 2 ਸਾਲ ਉਹਨਾਂ ਨੇ ਆਪਣੀ ਜਿਹੜੀ ਨੌਕਰੀ ਨਸਾਲੀ ਸਕੂਲ ਦੇ ਵਿੱਚ ਡੇ ਬੋਰਡਿੰਗ ਸਕੂਲ ਦੇ ਵਿੱਚ ਕਰੀ ਤੇ ਇਹੋ ਮਕਾਨ ਨੇ ਜਿੱਤੇ ਤਰਵਿੰਦਰ ਨੇ ਨਿਆਣੇ ਹੁੰਦੀਆਂ ਕਲਕਾਰੀਆਂ ਮਾਰੀਆਂ ਤੇ ਅੱਜ ਵੱਡੇ ਬੁਲੰਦੀਆਂ ਤੇ ਪਹੁੰਚੇ ਨੇ ਤੇ ਸਾਰਾ ਪਿੰਡ ਅਰਦਾਸ ਕਰਦਾ ਵੀ ਉਹਨਾਂ ਦੀ ਸੇਵਾ ਜੱਬੀ ਲਈ ਵੀਰ ਅਰਦਾਸ ਕਰਦਾ ਵੀ ਉਹ ਸਿਹਤਯਾਬ ਹੋ ਕੇ ਆਪਣੇ ਜਿਹੜੇ ਹਸਪਤਾਲ ਚੁੱਕੇ ਜਾਣ ਤੇ ਅਸੀਂ ਵੀ ਅਰਦਾਸ ਕਰਦੇ ਆਂ ਪਿੰਡ ਵਾਲੇ ਵੀ ਉਹ ਸਿਹਤਯਾਬੀ ਲਈ ਅਰਦਾਸ ਕਰਦੇ ਆਂ ਵੀ ਉਹ ਸਿਹਤਯਾਬ ਹੋ ਗਿਆ ਵੀ ਬੱਚਿਆਂ ਚ ਪੋਤੇ ਪੋਤੀਆਂ ਚ ਜਾਣ ਤੁਹਾਨੂੰ ਕਿੱਦਾਂ ਲੱਗਦਾ ਵੀ ਉਹ ਬਹੁਤ ਪਿੰਡ ਜਿਹੜਾ ਰਿਮੋਟ ਪਿੰਡ ਹੈ ਖੰਨੇ ਦੇ ਨੇੜੇ ਦਾ ਉਹ ਕਿੱਥੇ ਪਹੁੰਚੇ ਕਦੇ ਉਹ ਪਿੰਡ ਚ ਆਏ ਜਾਂ ਪਿੰਡ ਦੇ ਲੋਕਾਂ ਨੂੰ ਕਦੇ ਮਾਣ ਹੋਇਆ ਕਿੱਦਾਂ ਦੇਖੋ ਜਿਹੜੇ ਉਹਨਾਂ ਦੇ ਹਾਣੀ ਲੋਕ ਸੀ ਜਿਵੇਂ ਪੰਡਤ ਵਿਜੇ ਕੁਮਾਰ ਜੀ ਜਿਨ੍ਹਾਂ ਦੇ ਮਕਾਨ ਚ ਰਹਿੰਦੇ ਰਹੇ ਨੇ ਉਹਨਾਂ ਉਹ ਜਾਂਦੇ ਰਹੇ ਨੇ ਉਹਨਾਂ ਕੋਲ ਉੱਥੇ ਬੰਬੀ ਮਿਲਦੇ ਰਹੇ ਨੇ ਉਹਨਾਂ ਨਾਲ ਮੈਂ ਉਹਨਾਂ ਪੰਡਿਤ ਜੀ ਨੂੰ ਅੱਗੇ ਬਹੁਤ ਵਾਰ ਮਿਲਿਆ ਉਹ ਪੰਜਾਬ ਸਕੂਲ ਨੇ ਡੀਪੀਏ ਸੈਕੰਡਰੀ ਦੇ ਵਿੱਚ ਐਜ ਸੁਪਰਡੈਂਟ ਰਿਟਾਇਰਡ ਹੋਏ ਨੇ ਮੈਂ ਕਿਉਂ ਮੈਂ ਟੀਚਰੋਂ ਦੇ ਨਾਤੇ ਉਹਨਾਂ ਨੂੰ ਮਿਲਦਾ ਰਿਹਾ ਤੇ ਉਹ ਦੱਸਦੇ ਸੀ ਵੀ ਜਸਵੰਤ ਮੈਂ ਗਿਆਨ ਨਾਲ ਕੋ ਬਹੁਤ ਵਾਰ ਗਿਆ ਬਹੁਤ ਰਿਗਾਰਡ ਕਰਦੇ ਨੇ ਸਾਡੇ ਘਰ ਨੂੰ ਤਾਂ ਉਹ ਬਹੁਤ ਹਰ ਸਮੇਂ ਯਾਦ ਕਰਦੇ ਨੇ ਜਿੱਥੇ ਉਹਨਾਂ ਦਾ ਬਰਥ ਹੋਇਆ ਸੀ ਪਰ ਉਹ ਕਿਉਂ ਨਹੀਂ ਆ ਸਕੀ ਮੈਂ ਪੁੱਛਿਆ ਉਹਨਾਂ ਨੂੰ ਪੰਡਿਤ ਜੀ ਨੂੰ ਵੀ ਤੁਸੀਂ ਉਹਨਾਂ ਨੂੰ ਪੁੱਛੇ ਨਹੀਂ ਕਹਿੰਦਾ ਯਾਰ ਮੈਨੂੰ ਪਤਾ ਨਹੀਂ ਕੀ ਹਿੱਚਾ ਕੀ ਮੇਰੇ ਦਿਮਾਗ ਦਾ ਕੀ ਮੈਂ ਇੱਥੇ ਆ ਕੇ ਨਾ ਰੁਕ ਜੰਨਾ ਵੀ ਮੈਂ ਆਪਣੇ ਵਰਥਪ੍ਰੇਥ ਤੇ ਕਿਉਂ ਨਹੀਂ ਜਾ ਸਕਿਆ ਦੁਬਾਰਾ ਜਿਹੜੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੀ ਉਹ ਮਤਲਬ ਹੈਗੇ ਹੁਣ ਜਿਹਨੇ ਉਹ ਚੰਡੀਗੜ੍ਹ ਰਹਿੰਦੇ ਨੇ ਜੀ ਪੰਡਿਤ ਬਿਜੇ ਕੁਮਾਰ ਸ਼ਰਮਾ ਜੀ ਚੰਡੀਗੜ੍ਹ ਰਹਿੰਦੇ ਨੇ ਤੇ ਉਹਨਾਂ ਨਾਲ ਬਹੁਤ ਰਾਪਤ ਸੀ ਉਹਨਾਂ ਦਾ ਉਹਨਾਂ ਦੇ ਸਮਕਾਲੀ ਹੋਰ ਤਾਂ ਕੋਈ ਹੋਣਾ ਨਹੀਂ ਹੁਣ ਨਹੀਂ ਕੋਈ ਸਮਕਾਲੀ ਨਹੀਂ ਜੀ ਉਹਨਾਂ ਦਾ ਕੋਈ ਸਮਕਾਲੀ ਨਹੀਂ ਕਿੱਦਾਂ ਲੱਗਦਾ ਵੀ ਤੁਹਾਡੇ ਪਿੰਡ ਨੂੰ ਉਹਦੇ ਨਾਲ ਕੋਈ ਪ੍ਰਸਿੱਧੀ ਮਿਲਦੀ ਹੈ ਜਾਂ ਕਿਤੇ ਗੱਲ ਚੱਲਦੀ ਹੈ ਨਹੀਂ ਜਦੋਂ ਐਡਾ ਵੱਡਾ ਸਿਨੇਮੇ ਜਗਤ ਦਾ ਧਰਵਿੰਦਰ ਮੰਨਿਆ ਪਰਮਨਾ ਕਿੰਨੀਆਂ ਉਹਨਾਂ ਦੀ ਫਿਲਮਾਂ 300 ਦੇ ਲਗਭਗ ਉਹਨਾਂ ਨੇ ਜਿਹੜੀਆਂ ਫਿਲਮਾਂ ਕਰੀਆਂ ਸਾਰੀਆਂ ਸੁਪਰ ਹਿੱਟ ਹੋਈਆਂ ਤੇ ਜਦੋਂ ਉਹ ਗੱਲ ਕਰਦੇ ਨੇ ਵੀ ਮੇਰਾ ਜਨਮ ਨਸਰਾਲੀ ਪਿੰਡ ਚ ਹੋਇਆ ਸਾਡੇ ਪਿੰਡ ਨੂੰ ਤਾਂ ਆਪਣੀ ਆਪ ਹੀ ਪ੍ਰਸਿੱਧੀ ਮਿਲਦੀ ਆ ਵੀ ਐਡੇ ਵੱਡੇ ਕਲਾਕਾਰ ਦਾ ਸਾਡੇ ਪਿੰਡ ਜਨਮ ਹੋਇਆ ਪਰ ਪਿੰਡ ਵਾਲੇ ਇਹ ਵੀ ਮਹਿਸੂਸ ਕਰਦੇ ਨੇ ਵੀ ਉਹ ਪਿੰਡ ਨੂੰ ਵਿਸਾਰ ਉਹਨਾਂ ਨੇ ਕਿਉਂ ਦਿੱਤਾ ਇਹ ਵੀ ਹਰ ਪਿੰਡ ਦੇ ਰਾਂਝੇ ਜਰੂਰ ਆ ਵੀ ਉਹਨਾਂ ਨੇ ਕਿਉਂ ਵਿਸਾਰਿਆ ਇਹ ਉਹੀ ਦੱਸ ਸਕਦੇ ਸੀ ਪਰ ਉਹ ਆਪਣੇ ਆਪ ਹੀ ਮੰਨਦੇ ਨੇ ਵੀ ਮੈਂ ਜਾ ਨਹੀਂ ਸਕਿਆ ਕਿਉਂ ਨਹੀਂ ਜਾ ਸਕਿਆ ਪਤਾ ਨਹੀਂ ਕੀ ਮਜਬੂਰੀ ਰਹੀ ਹੋਣੀ ਉਹਨਾਂ ਦੀ ਪਿੰਡ ਦੇ ਵਿੱਚ ਕਿਤੇ ਜਦੋਂ ਇਕੱਠੇ ਹੁੰਦੇ ਆ ਸੱਥਾਂ ਤੇ ਬੈਠਦੇ ਜਾਂ ਘਰਾਂ ਚ ਕਿਤੇ ਗੱਲ ਚੱਲਦੀ ਆ ਧਰਮਿੰਦਰ ਦੀ ਬਹੁਤ ਵਾਰ ਚੱਲਦੀ ਆ ਹੁਣ ਜਿਵੇਂ ਅਸੀਂ ਉੱਥੇ ਗੁਰਦੁਆਰਾ ਸਾਹਿਬ ਬੈਠਦੇ ਆ ਅੱਜੇ ਸਾਰੇ ਤੁਹਾਡੀ ਉਹਨਾਂ ਦੀ ਗੱਲ ਚੱਲਦੇ ਰਹੀ ਵੀ ਆਪਣੇ ਪਿੰਡ ਜੇ ਉਹਨਾਂ ਦਾ ਜਨਮ ਹੋਇਆ ਤਾਂ ਉਸਾਲੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਲਿਆ ਜਾਂਦਾ ਜਦੋਂ ਕਿਸੇ ਇੰਟਰਵਿਊ ਚ ਨਾਲ ਲੈਂਦੇ ਨੇ ਵੀ ਕਿ ਤੁਹਾਡਾ ਸਰ ਜਨਮ ਕਿੱਥੇ ਹੋਇਆ ਮੇਰਾ ਜਨਮ ਨਸਾਰੀ ਤਹਿਸੀਲ ਖੰਨਾ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਇਆ ਤੇ ਉਹਨਾਂ ਦੇ ਫਾਦਰ ਜਿਹੜੇ ਟੀਚਰ ਸੀ ਤੇ ਇੱਥੋਂ ਉਹਨਾਂ ਦੀ ਬਦਲੀ ਨਾ ਸਾਹਨੇਵਾਲ ਚਲੇ ਗਿਆ ਉਹ ਸਾਹਨੇਵਾਲ ਤੋਂ ਫਿਰ ਉਹ ਲਲਤੋਂ ਸਕੂਲ ਚ ਬਤਾਉ ਟੀਚਰ ਰਹੇ ਉਹਨਾਂ ਦੇ ਫਾਦਰ ਜਿਹੜੇ ਕੇਵਲ ਕ੍ਰਿਸ਼ਨ ਜੀ ਤੇ ਉਹਨਾਂ ਨੇ ਆਪਣਾ ਜਿਹੜਾ ਰਹਿਣ ਵਸੇਰਾ ਸਾਹਨੇਵਾਲ ਦੇ ਵਿੱਚ ਕਰ ਲਿਆ ਲੋਕਾਂ ਨੂੰ ਆਮ ਇਹ ਲੱਗੀ ਜਾਂਦਾ ਵੀ ਉਹ ਉਹ ਸਾਹਨੇਵਾਲ ਦੇ ਨੇ ਸਾਹਨੇਵਾਲ ਦੇ ਨੇ ਅਸਲ ਜੱਦੀ ਪਿੰਡ ਉਹਨਾਂ ਦਾ ਡਾਂਗੂ ਆ ਡਾਂਗੂ ਪਿੰਡ ਦੇ ਜੱਦੀ ਪਿੰਡ ਡਾਂਗੂ ਆ ਉੱਥੇ ਵੀ ਨਹੀਂ ਗਏ ਉਹ ਲੋਕਾਂ ਦੇ ਦੱਸਣ ਮੁਤਾਬਕ ਮੈਂ ਕਿਉਂ ਮੇਰੇ ਉੱਥੇ ਕੋਈ ਰਿਸ਼ਤੇਦਾਰੀ ਆ ਉਹਨਾਂ ਦੇ ਸਕੇ ਸੁਵਧੀਆਂ ਨੇ ਉਹਨਾਂ ਨੂੰ ਇੰਨਾ ਡਰਾਤਾ ਵੀ ਜੇ ਤੁਸੀਂ ਆਵੋਗੇ ਸ਼ਾਇਦ ਤੁਹਾਡਾ ਵੀ ਹਰਸ਼ਰ ਗੁਰਿੰਦਰ ਵਰਗਾ ਨਾ ਹੋਵੇ ਉਹ ਆਪਣੀ ਜ਼ਮੀਨ ਨੂੰ ਵੀ ਬੌਣ ਦੇਖਣ ਨਹੀਂ ਆਏ ਕਦੇ ਇੰਨਾ ਉਹਨਾਂ ਦੇ ਦਿਮਾਗ ਦੇ ਵਿੱਚ ਡਰ ਬਿਠਾ ਦਿੱਤਾ ਗਿਆ ਸੀ ਇਹ ਜਿਹੜੇ ਘਰ ਨੇ ਉਹਨਾਂ ਨੂੰ ਬਲਾਉਂਕ ਕਰਦੇ ਨਹੀਂ ਹੁਣ ਇਹ ਮਤਲਬ ਠਹਿ ਗਏ ਨੇ ਜਾਂ ਕਿੰਨਾ ਦੇ ਨੇ ਹੁਣ ਕਿੰਨਾ ਦੇ ਨੇ ਜਾਊ ਕਿਰਾਏ ਤੇ ਰਹਿਣੇ ਜਾਂ ਵੇਚ ਕੇ ਕਿਦਾਂ ਨਹੀਂ ਨਹੀਂ ਉਹ ਇੱਥੇ ਨਾ ਆਏ ਜੇ ਮਹਿਮਾਨ ਨਿਵਾਜੀ ਦੇ ਤੌਰ ਤੇ ਰਹਿੰਦੇ ਸੀ ਕਿਰਾਇਆ ਕੋਈ ਨਹੀਂ ਸੀ ਉਹ ਵੀ ਪੜੇ ਲਿਖੇ ਪਰਿਵਾਰ ਸੀ ਇਹ ਵੀ ਪੜੇ ਲਿਖੇ ਪਰਿਵਾਰ ਦੇ ਵਿੱਚੋਂ ਸੀ ਤੇ ਕੋਈ ਕਿਰਾਇਆ ਨਹੀਂ ਸੀ ਤੇ ਮਹਿਮਾਨ ਨਿਵਾਜੀ ਦੇ ਤੌਰ ਤੇ ਸੀ ਉਹਨਾਂ ਕਦਮ ਮਹਿਸੂਸ ਕਰਦੇ ਹਾਂ ਕਾਫੀ ਉਹਨਾਂ ਦੀ ਢਿੱਲੀ ਹਾਲਤਾਂ ਜਾਂ ਤਕਲੀਫ ਦੇਖੋ ਅਸੀਂ ਅਰਦਾਸ ਕਰਦੇ ਹਾਂ ਸਾਡੇ ਅਸੀਦ ਸਿੰਘ ਦਾ ਗੁਰਦੁਆਰਾ ਸਾਹਿਬ ਅਸੀਦ ਬਾਬਾ ਰISING ਦਾ ਬੰਨਿਆ ਪਾਇਆ ਮਿਸਲ ਪੰਗੀ ਉਹ ਹੈਗੇ ਨੇ ਮਿਸਲ ਦੇ ਪੰਗੀ ਮਿਸਲ ਦੇ ਨੇ ਪ੍ਰਮੁੱਖ ਰਹੇ ਨੇ ਜਥੇਦਾਰ ਰਹੇ ਨੇ ਅਸੀਂ ਇਲਾਕੇ ਦੇ ਸਾਰੇ ਰਲ ਮਿਲ ਕੇ ਦਸਵੀਂ ਉੱਤੇ ਮੱਥਾ ਵੀ ਟੇਕਦੇ ਹਾਂ ਅਰਦਾਸ ਵੀ ਕਰਦੇ ਹਾਂ ਵੀ ਉਹਨਾਂ ਦੀ ਸਿਹਤ ਜਾਬੀ ਲਈ ਅਰਦਾਸ ਕਰਦੇ ਹਾਂ ਵੀ ਉਹ ਵੈਂਟੀਲੇਟਰ ਤੇ ਨੇ ਵੈਂਟੀਲੇਟਰ ਤੋਂ ਉਤਰ ਕੇ ਉਹ ਆਪਣੇ ਘਰ ਜਾਣ